ਐਵੇਂ ਪੱਲਾ ਨਹੀਂ ਝਾੜ ਛੱਡੀ ਦਾ ਹੁੰਦਾ।
ਕੋਈ ਨਹੀਂ ਮੰਮੀ, ਪੁੱਛ ਲਾਂਗੀ।
ਤੇ ਚੱਲ ਜਾ ਮੇਰਾ, ਉੱਠ ਕੇ ਨਾ ਸੂਟ ਪ੍ਰੈਸ ਕਰ।
ਮੇਰੇ ਲਈ ਵੀ ਦੋ ਸਮੋਸੇ ਲੈ ਆਉਂਦੇ।
ਉਹ ਤੇ ਯਾਰ ਜਾਂਦਿਆਂ ਖਾਧੇ ਸੀ।
ਤੇ ਭਾਵੇਂ ਜਾਂਦਿਆਂ ਖਾਧੇ, ਆਉਂਦਿਆਂ ਖਾਧੇ, ਬੰਦਾ ਚੀਜ਼ ਫੜ ਲਿਆਉਂਦਾ ਵਾ।
ਬੈਂਕ 'ਚ ਉਹਨੂੰ ਕੀ ਕੰਮ ਐ ਜਿਹੜਾ ਉਹਨੇ ਤੁਹਾਨੂੰ ਘੱਲਾ ਦਿੱਤਾ ਵਾ?
ਜਿਹੜਾ ਤੁਸੀਂ ਸਕੂਟਰੀ ਦਾ ਸਗਨ ਨਹੀਂ ਸੀ ਦਿੱਤਾ, ਉਹ ਜਮ੍ਹਾਂ ਕਰਾਉਣ ਗਏ ਆ। ਸਮਝ ਨਹੀਂ ਸੀ ਲੱਗਣ ਡਈ ਵੀ ਇੰਨੇ ਪੈਸੇ ਕਿੱਥੇ ਰੱਖੀਏ। ਫਿਰ ਮੈਂ ਕਿਹਾ ਤੁਸੀਂ ਚੱਲ ਬੈਂਕ 'ਚ ਜਮ੍ਹਾਂ ਕਰਾਓ, ਜਦੋਂ ਕਿਤੇ ਜ਼ਰੂਰਤ ਹੋਏਗੀ ਨਾ, ਫਿਰ ਕਢਾ ਲਾਂਗੇ।
ਨੀ ਤੂੰ ਮੈਨੂੰ ਟਿੱਚਰਾਂ ਕਰਨ ਡਈ ਐ? ਮੈਨੂੰ ਪਤਾ ਲੱਗਣ ਡਿਆ ਤੂੰ ਕਿੱਥੋਂ ਬੋਲਣ ਡਈ ਐ। ਜਿਹੜੀ ਤੂੰ ਬਾਤ ਪਾਉਣ ਡਈ ਐ ਨਾ, ਮੈਨੂੰ ਸਾਰੀ ਸਮਝ ਆਉਣ ਡਈ ਐ। ਜੇ ਨਹੀਂ ਸੀ ਨਾ ਤੁਹਾਡੇ ਕੋਲ ਸੰਭਾਲੇ ਜਾਂਦੇ ਤੇ ਮੈਨੂੰ ਉਦੋਂ ਹੀ ਦੇ ਦਿੰਦੇ ਹੋ, ਮੈਂ ਰੱਖ ਲੈਂਦੀ।
ਭੂਆ ਜੀ, ਦੇ ਤੇ ਮੈਂ ਉਦੋਂ ਦੇਣੇ ਸੀ, ਤੁਸੀਂ ਗੁੱਸਾ ਕਰ ਲੈਣਾ ਜਾਂ ਤੁਹਾਡੇ ਭਤੀਜੇ ਨੇ ਗੁੱਸਾ ਕਰ ਲੈਣਾ ਸੀ।
ਇਹ ਫਿਰ ਘਰ ਆਣ ਕੇ ਤੁਸਾਂ ਸਲਾਹ ਬਣਾਈ ਐ ਵੀ ਭੂਆ ਨਾਲ ਆਹ ਤਰੀਕੇ ਨਾਲ ਲੜਾਂਗੇ ਅਸੀਂ।
ਨਹੀਂ ਭੂਆ ਜੀ, ਅਸੀਂ ਤੇ ਲੜਨ ਵਾਲੀਆਂ ਗੱਲਾਂ ਹੀ ਨਹੀਂ ਕਰਨ ਡੇ, ਤੁਸੀਂ ਲੜਨ ਵਾਲੀਆਂ ਗੱਲਾਂ ਕਰਨ ਡੇ। ਅਸੀਂ ਤਾਂ ਸਗਨ ਲੈ ਕੇ ਆਏ ਤੇ ਅਸੀਂ ਸਗੋਂ ਉਹਨੂੰ ਸਾਂਭ ਕੇ ਰੱਖਣ ਡੇ ਆ।
ਬਸ ਠੀਕ ਐ, ਲੱਗ ਗਿਆ ਮੈਨੂੰ ਤੁਹਾਡਾ ਪਤਾ। ਲੈਣ ਦਾ ਵੀ ਕੋਈ ਤਰੀਕਾ ਹੁੰਦਾ, ਪਰ ਤੁਸੀਂ ਲੈਣ ਜੋਗੇ ਹੀ ਨਹੀਂ ਗੇ।
ਭੂਆ ਜੀ, ਤੁਸੀਂ ਰਹੋ ਚਾਰ ਦਿਨ ਇੱਥੇ ਤੇ ਮੈਨੂੰ ਵੀ ਦੱਸ ਦਿਓ ਕਿ ਕਿੱਦਾਂ ਲੈਣ ਦੇਣ ਹੁੰਦਾ ਵਾ।
ਤੇਰੀ ਬੜੀ ਜ਼ਬਾਨ ਕੈਂਚੀ ਵਾਂਗੂ ਚੱਲਦੀ ਐ।
ਮੈਂ ਭੂਆ ਜੀ, ਤੁਸੀਂ ਤੇ ਗੁੱਸਾ ਹੀ ਕਰ ਗਏ। ਆਪੇ ਕਹਿਣ ਡਏ ਵੀ ਤੁਹਾਨੂੰ ਲੈਣ ਦਾ ਚੱਜ ਹੈ ਨਹੀਂ ਆ, ਤੇ ਮੈਂ ਕਿਹਾ ਚਾਰ ਦਿਨ ਰਹਿ ਪੋ।
ਮੈਂ ਘਰੋਂ ਵਿਹਲੀ ਨਹੀਂ ਵੀ ਜਿਹੜੀ ਮੈਂ ਤੁਹਾਡੇ ਕੋਲ ਆਣ ਕੇ ਬਹਿ ਜਾਂ। ਮੈਨੂੰ ਤੇ 3600 ਕੰਮ ਐ। ਇਹ ਥੋੜਾ ਤੁਹਾਡੇ ਵਾਂਗੂ ਪਕਾ ਲਿਆ, ਖਾ ਲਿਆ ਤੇ ਨਵਾਂ ਸੱਜਰਾ ਪਾ ਲਿਆ। ਕੋਈ ਅਕਲ ਵੀ ਕਰਿਆ ਕਰੋ, ਪੈਸਾ ਸਾਂਭ ਕੇ ਰੱਖੀਦਾ ਹੁੰਦਾ ਵਾ। ਨਾਲੇ ਪਹਿਲਾਂ ਗੱਲ ਹੋਰ ਸੀ, ਹੁਣ ਤੇ ਮੇਰੀ ਨੂੰਹ ਐ ਘਰ ਆ, ਤੇ ਮੈਨੂੰ ਜ਼ਰੂਰੀ ਕੰਮ ਸੀ ਤੇ ਮੈਂ ਤਾਂ ਆਈ ਆ। ਤੇਰੇ ਵਰਗੀਆਂ ਤੇ 36 ਨੇ ਕੰਨ ਭਰਨ ਵਾਲੀਆਂ ਉੱਥੇ।
ਭੂਆ ਜੀ, ਤੁਹਾਡੇ ਕਹਿਣ ਦਾ ਕੀ ਮਤਲਬ ਆ? ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਉਹੋ ਹੀ ਜਿਹੜਾ ਤੂੰ ਸਮਝ ਗਈ ਐ, ਹੋਰ ਕੀ ਮੈਂ ਕਹਿਣਾ ਵਾ?
ਮੈਂ ਕਿਹੜੀਆਂ ਉਹਨਾਂ ਨੂੰ ਪੁੱਠੀਆਂ ਸਿੱਧੀਆਂ ਪੜ੍ਹਾਉਣ ਡਈ ਆ? ਨਵਦੀਪ ਨੂੰ ਮੈਂ ਕਦੀ ਮਾੜਾ ਕਿਹਾ ਵਾ? ਮੈਂ ਤਾਂ ਸਗੋਂ ਸਿਫਤ ਕਰਨੀ ਆ ਤੁਹਾਡੀ ਉਹਦੇ ਸਾਹਮਣੇ।
ਉਹ ਤੇ ਮੈਨੂੰ ਪਤਾ ਹੀ ਆ ਵੀ ਕਿੰਨੀ ਕੁ ਤੂੰ ਮੇਰੀ ਸਿਫਤ ਕਰਨੀ, ਜਿੰਨੀ ਕੁ ਮੇਰੇ ਮੂੰਹ ਤੇ ਕਰਨੀ, ਓਨੀ ਕੁ ਤੂੰ ਮੇਰੀ ਪਿੱਠ ਪਿੱਛੇ ਕਰਨੀ।
ਭੂਆ ਜੀ, ਆਹ ਤੁਹਾਡੇ ਅੱਗੇ ਜੋੜੇ ਹੱਥ, ਤੁਹਾਡੇ ਨਾਲ ਨਹੀਂ ਕੋਈ ਵਾਰੇ ਆ ਸਕਦਾ। ਤੁਹਾਨੂੰ ਤੇ ਆਪਣਾ ਹੀ ਪਾਲਾ ਸੁੱਝਦਾ ਰਹਿੰਦਾ ਵਾ।
ਨੀ ਇੱਧਰ ਆ ਹਾਂ, ਹੁਣ ਚੱਲੀ ਕਿੱਥੇ ਆ? ਸੱਚੀਆਂ ਸੁਣਾਈਆਂ ਤੇ ਕਿੱਡੀ ਔਖੀ ਹੋ ਕੇ ਗਈ ਏ। ਹੁੰਨੀ ਔਖੀ ਤੇ ਹੁੰਦੀ ਰਹ, ਮੇਰੀ ਸਿਹਤ ਤੇ ਕੀ ਅਸਰ ਐ? ਜਰਾ ਕੁ ਰੁਕਦੀ ਓ ਮੇਰੇ ਕੋਲ, ਤੈਨੂੰ ਮੈਂ ਹੋਰ ਪੱਠੇ ਪਾ ਕੇ ਘੱਲੂੰਦੀ।
ਐਤਕੀਂ ਭੂਆ ਨੂੰ ਨਾ ਆ ਬਤਾਊਆਂ ਦੀ ਸਬਜ਼ੀ ਖਵਾ ਕੇ ਘੱਲਣਾ ਵਾ। ਸਾਡੇ ਕੋਲ ਨੀ ਰੋਜ਼ ਪਨੀਰ ਖਵਾਲਿਆ ਜਾਂਦਾ। ਕਿੱਡੀ ਗਿੱਝੀ ਆ ਪਨੀਰ ਤੇ, ਜਿੱਦਾਂ ਰੋਜ਼ ਘਰ ਨਾ ਪਨੀਰ ਖਾਂਦੀ ਆ, ਖਾਂਦੀ ਭਾਵੇਂ ਸੁੱਕੀਆਂ ਰੋਟੀਆਂ ਹੋਵੇ ਅਚਾਰ ਨਾਲ। ਏਦਾਂ ਲੱਗਦਾ ਵਾ ਭੂਆ ਜਦੋਂ ਵੀ ਸਾਡੇ ਕੋਲ ਆਉਂਦੀ ਆ ਨਾ, ਭੁੱਖੀ ਆਉਂਦੀ ਆ, ਰੋਟੀ ਖਾ ਕੇ ਨਹੀਂ ਆਉਂਦੀ ਤੇ ਆਉਂਦੇ ਹੀ ਬਲਊ ਬਲਊ ਕਰਨ ਡੈ ਪੈਂਦੀ ਆ ਵੀ ਛੇਤੀ ਰੋਟੀ ਮਿਲ ਜੇ। ਘਰੋਂ ਹੀ ਉਦੋਂ ਖਾ ਕੇ ਆ ਜਾ ਕਰੇ ਹਾਂ, ਸਾਨੂੰ ਵੀ ਛੇਤੀ ਛੇਤੀ ਫਿਰ ਕਾਹਲੀ ਪਾ ਦਿੰਦੀ ਆ। ਪਤਾ ਨਹੀਂ ਹਜੇ ਜਦੋਂ ਲਵ ਵੀਰ ਆਇਆ, ਉਦੋਂ ਪਤਾ ਨਹੀਂ ਇਹਨਾਂ ਨੇ ਕਿਹੜੀ ਬਿੱਲੀ ਬਾਗਣੀ ਓ, ਕੀ ਮੰਗਣਾ ਇਹਨੇ ਹਜੇ। ਕੋਈ ਹਾਲ ਨਹੀਂ ਭੂਆ ਦਾ ਵੀ।
ਭਾਬੀ, ਕਿੱਥੇ ਹੋ? ਬਾਹਰ ਆਇਓ ਹਾਂ।
ਇੱਥੇ ਆ ਜਾ ਕਵਲ, ਕੀ ਕਹਿਣਾ ਵਾ?
ਭਾਬੀ, ਮੈਂ ਨਾ ਬਤਾਊਂ ਲਿਆਂਦੇ ਨੇ, ਚਲੋ ਹੱਥੋਂ ਹੱਥੀ ਸਬਜ਼ੀ ਬਣਾ ਲਈਏ।
ਮੇਰੇ ਕੋਲ ਨਹੀਂ ਬਣਦੇ ਹੈਗੇ ਕਵਲ, ਤੂੰ ਬਣਾ ਕੇ ਤੇ ਰੋਟੀ ਖਵਾ ਲਾ ਭੂਆ ਆਪਣੀ।
ਕੀ ਗੱਲ ਹੋ ਗਈ ਹੈ ਹੁਣ?
ਗੱਲ ਕੀ ਹੋਣੀ ਆ, ਭੂਆ ਤੇਰੀ ਨੇ ਨਾ ਮੇਰੀ ਇੰਨੀ ਬੇਇੱਜ਼ਤੀ ਕੀਤੀ ਆ ਤੇ ਮੈਂ ਕਿਹਾ ਚਲ ਵੱਡੇ ਆ, ਮੈਂ ਕੀ ਕਹਿਣਾ ਵਾ, ਮੇਰਾ ਜੀ ਕਰਨ ਡਿਆ ਵੀ ਪਹਿਲਾਂ ਮੈਂ ਬੋਲ ਹੀ ਪਾਂ।
ਚਲੋ ਕੋਈ ਗੱਲ ਨਹੀਂ ਭਾਬੀ, ਤੁਸੀਂ ਨਾ ਬਹੁਤਾ ਬੋਲਣਾ ਨਹੀਂ, ਚੁੱਪ ਹੀ ਰਹਿਣਾ ਸੀ। ਕੋਈ ਗੱਲ ਨਹੀਂ, ਉਹਦਾ ਤਾਂ ਸੁਭਾਅ ਹੀ ਏਦਾਂ ਦਾ ਵਾ। ਚਲੋ ਫਿਰ ਮੈਂ ਆਪੇ ਹੀ ਬਣਾ ਲੈਣੀ ਆ। ਮੈਂ ਤਾਂ ਸਗੋਂ ਕਿਹਾ ਸੀ ਚਲੋ ਹੱਥੋਂ ਹੱਥੀ ਬਣਾ ਲੈਂਦੀਆਂ ਦੋਵੇਂ ਜਾਣੀਆਂ।
ਬਣਾ ਤੇ ਲੈਨੇ ਆ, ਭੂਆ ਤੇਰੀ ਨੇ ਪਤਾ ਮੈਨੂੰ ਕਿੰਨੀਆਂ ਗੱਲਾਂ ਕੀਤੀਆਂ, ਆਂਦੀ ਤੁਹਾਨੂੰ ਕੰਮ ਕਿਹੜਾ ਵਾ, ਪਕਾ ਲੀਆਂ ਤੇ ਖਾ ਲੀਆਂ ਤੇ ਸੱਜਰਾ ਪਾ ਲਿਆ। ਬੰਦਾ ਪੁੱਛੇ ਵੀ ਅਸੀਂ ਭੂਆ ਕੋਲ ਲੈਣ ਜਾਂਦੇ ਆ।
ਭੂਆ ਸਗੋਂ ਸਾਡੇ ਕੋਲ ਖੜਦੀ ਏ। ਭੂਆ ਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਪਰ ਇਹ ਕੱਢ ਲੈਂਦੀ ਏ ਮੂੰਹੋਂ। ਹੁਣ ਕੀ ਆਖੀਏ ਇਹਨੂੰ ਵੀ।
ਕਵਲ, ਮੈਂ ਦੱਸ ਭਲਾ ਇਹਦੀ ਨੂੰਹ ਨੂੰ ਕੀ ਚੁੱਕਣਾ ਦਿੰਨੀ ਆ? ਭੂਆ ਆਂਦੀ ਦੂਜੇ ਕੁ ਦਿਨ ਫੋਨ ਕਰਕੇ ਤੇ ਮੇਰੀਆਂ ਚੁਗਲੀਆਂ ਕਰਦੀ ਰਹਿੰਦੀ ਆ। ਵਿਚਾਰੀ ਦਾ ਹਫ਼ਤੇ ਬਾਅਦ ਮੈਨੂੰ ਫੋਨ ਆਉਂਦਾ ਵਾ ਤੇ ਉਹ ਵੀ ਸਤਿ ਸ੍ਰੀ ਅਕਾਲ ਤੇ ਰਾਜੀ ਬਾਜੀ ਤੇ ਬਸ ਮੈਂ ਕੱਟ ਦਈਦਾ ਵਾ।
ਭੂਆ ਆਪ ਜੋ ਝੂਠੀਆਂ ਸੱਚੀਆਂ ਗੱਲਾਂ ਕਰਦੀ ਏ ਤੇ ਇਹਨੂੰ ਲੱਗਦਾ ਖਰੇ ਦੂਜੇ ਵੀ ਮੇਰੇ ਵਰਗੇ ਹੀ ਨੇ।
ਹੋਰ ਬੰਦਾ ਇਹਨੂੰ ਪੁੱਛੇ ਵੀ ਅਸੀਂ ਇੰਨੇ ਵਿਹਲੇ ਜਿਹੜੇ ਫੋਨ ਤੇ ਲੱਗੇ ਰਹਿੰਦੇ ਆ? ਇੰਨੀ ਦੁਨੀਆ ਵੇਖੀ ਆ ਨਾ, ਬਸ ਤੇਰੀ ਭੂਆ ਵਰਗਾ ਨਹੀਂ ਬੰਦਾ ਵੇਖਿਆ, ਸਾਰੇ ਇਹ ਤੋਂ ਠਾਂ ਠਾਂ ਹੀ ਆ।
ਚਲੋ ਤੁਸੀਂ ਫਿਰ ਬਹੋ ਤੇ ਮੈਂ ਨਾ ਸਬਜ਼ੀ ਬਣਾ ਲਾਂ।
ਮੈਂ ਕਵਲ ਤੇਰੇ ਨਾਲ ਬਣਾ ਦੇਣੀ ਆ, ਕਿੱਥੇ ਤੂੰ ਕੱਲੀ ਲੱਗੀ ਰਹੇਂਗੀ। ਤੇ ਜੇ ਗਈ ਹੈ ਸਬਜ਼ੀ ਤੋੜਨ, ਧਨੀਆ ਤੇ ਪਾਲਕ ਵੀ ਲੈ ਆਉਂਦੀ।
ਉਹ ਵੀ ਲੈ ਆਂਦੀ ਹੈ ਭਾਬੀ ਜੀ, ਤੁਸੀਂ ਫਿਕਰ ਨਾ ਕਰੋ। ਚਲ ਆ ਜਾਓ ਫਿਰ।
ਚੱਲ।
ਭਾਬੀ ਜੀ, ਐਤਕੀ ਬਤਾਊਂ ਇੰਨੇ ਵਧੀਆ ਲੱਥੇ ਆ ਨਾ, ਨਹੀਂ ਤਾਂ ਅੱਗੇ ਕਾਣੇ ਲੱਥਦੇ ਸੀ।
ਐਰਕਾ ਸੁੰਡੀਆਂ ਤਾਂ ਨਹੀਂ ਪਈਆਂ ਵੀ ਭੂਆ ਨੇ ਆਉਣਾ ਸੀ, ਭੂਆ ਤੋਂ ਡਰਦੀਆਂ ਹੀ ਨਹੀਂ ਪਈਆਂ।
ਚਲੋ। ਭਾਬੀ ਜੀ, ਵੀਰ ਨੂੰ ਕਿੰਨਾ ਟਾਈਮ ਹੋ ਗਿਆ ਗਏ ਨੂੰ, ਹਜੇ ਤੱਕ ਆਏ ਨਹੀਂ ਆ। ਫੋਨ ਕਰਕੇ ਪੁੱਛੋ ਭਲਾ ਕਿੱਥੇ ਕੁ ਨੇ ਹਜੇ।
ਬਹਿ ਜਾ ਕਵਲ, ਰਹਿਣ ਦੇ, ਜਿਹੜੀ ਘੜੀ ਲੰਘਣ ਡਈ ਉਹੀ ਚੰਗਾ ਵਾ, ਆਪੇ ਭੂਆ ਤੁਰ ਤੁਰ ਜਾਏਗੀ।
ਤੁਹਾਡੇ ਭਾ ਦੀ ਭੂਆ ਐਵੇਂ ਹੀ ਆ, ਉਹ ਡੀਕ ਡੂਕ ਕੇ ਚਲ ਜੇਗੀ। ਉਹ ਬੜੀ ਪੱਕੀ ਪਿੱਠੀ, ਉਹਨੇ ਬਹਿ ਰਹਿਣਾ, ਉਹਨੇ ਡੀਕ ਕੇ ਫੇਰ ਹੀ ਜਾਏਗੀ।
ਆਪੇ ਆ ਜਾਣਾ ਉਹਨਾਂ ਨੇ, ਬੈਂਕ 'ਚ ਨਾ ਭੀੜ ਬੜੀ ਸੀ।
ਠੀਕ ਹੈ।
ਲੈ, ਬੈਂਕਾਂ ਦਾ ਵੀ ਕੋਈ ਹਾਲ ਨਹੀਂ ਓ, ਸਾਰੀ ਦਿਹਾੜੀ ਲੰਘ ਗਈ ਖਲੋਤਿਆਂ ਖਲੋਤਿਆਂ ਹੀ। ਗੁਰਲੀਨ, ਪਾਣੀ ਦਾ ਗਲਾਸ ਲਿਆਈ ਆ।
ਲੈ, ਆ ਗਿਆ ਮੇਰਾ ਪੁੱਤ ਸ਼ਹਿਰੋਂ ਹੋ ਕੇ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਹਾਂ, ਸਭ ਠੀਕ ਠਾਕ ਹੈ। ਤੁਸੀਂ ਸੁਣਾਓ, ਸ਼ਹਿਰ ਗਿਆ ਹੈਂ?
ਹਾਂਜੀ ਭੂਆ ਜੀ, ਬੈਂਕ 'ਚ ਨਾ ਥੋੜਾ ਕੰਮ ਸੀ।
ਅੱਛਾ।
ਤੇ ਉੱਥੇ ਗਿਆ ਤੇ ਤੁਸੀਂ ਕਿੱਦਾਂ ਚੁੱਪ ਚਪੀਤੇ ਛਾਪਾ ਮਾਰਤਾ?
ਚਲ ਕੋਈ ਨਹੀਂ, ਮੈਂ ਕਿਹਾ ਘਰੇ ਹੋਣੇ ਨੇ, ਕੀ ਫੋਨ ਕਰਨਾ ਮੈਂ।
ਤੇ ਮੈਨੂੰ ਦੱਸ ਦਿੰਦੇ, ਕਿੱਥੇ ਬੱਸ 'ਚ ਧੱਕੇ ਖਾਂਦੇ ਆਏ ਹੋਵੋਗੇ।
ਚਲ ਕੋਈ ਨਹੀਂ ਪੁੱਤ, ਕਿੰਨਾ ਕੁ ਟਾਈਮ ਲੱਗਦਾ ਵਾ?
ਹੋਰ ਸੁਣਾਓ ਤੁਸੀਂ, ਪਿੰਦਰ ਦਾ ਕੀ ਹਾਲ ਆ?
ਹਾਂ, ਠੀਕ ਠਾਕ ਪਿੰਦਰ ਹੋਰੀ ਸਭ, ਤੂੰ ਸੁਣਾ।
ਨੂੰਹ ਰਾਣੀ ਦੀ ਸੁਣਾਓ ਫਿਰ, ਠੀਕ ਠਾਕ ਆ?
ਹਾਂ, ਨੂੰਹ ਰਾਣੀ ਵੀ ਠੀਕ ਠਾਕ।
ਤੇ ਬੀਜ ਤੀ ਕਣਕ ਕੁਣਕ?
ਹਾਂ, ਕਣਕ ਕੁਣਕ ਬੀਜ ਦਿੱਤੀ, ਹੁਣ ਤੇ ਉਹਨੇ ਪਾਣੀ ਵੀ ਲਾ ਦਿੱਤਾ ਵਾ।
ਠੀਕ।
ਤੁਸੀਂ ਮੈਨੂੰ ਫੋਨ ਨਹੀਂ ਕੀਤਾ ਭੂਆ ਜੀ ਆ ਗਏ ਘਰ।
ਮੈਂ ਕਿਹਾ ਚੱਲ ਤੁਸੀਂ ਆ ਹੀ ਜਾਣਾ ਵਾ।
ਚੱਲ ਕੋਈ ਗੱਲ ਨਹੀਂ ਪੁੱਤ।
ਹੋਰ ਭੂਆ ਜੀ ਸੁਣਾਓ ਪਿੰਡ ਦੀ ਨਵੀਂ ਤਾਜ਼ੀ?
ਹਾਂ, ਸਭ ਠੀਕ ਠਾਕ ਹੈ ਪੁੱਤ।
ਤੇ ਪੀਤੀ ਚਾਹ ਚੂ?
ਹਾਂ, ਚਾਹ ਪਾਣੀ ਤੇ ਪੀਤਾ ਵਾ ਲਵ।
ਤੇ ਭੂਆ ਜੀ ਕਿੰਨਾ ਕੁ ਟਾਈਮ ਹੋ ਗਿਆ ਆਏ ਨੂੰ?
ਮੈਨੂੰ ਤੇ ਵਾਹਵਾ ਘੜੀ ਹੋ ਗਈ ਆਈ ਨੂੰ, ਤੇ ਮੈਂ ਇਹਨਾਂ ਨੂੰ ਆਖਣ ਵੀ ਡਈ ਹਾਂ ਵੀ ਫੋਨ ਕਰੋ ਉਹਨਾਂ ਨੂੰ, ਤੇ ਆਖਣ ਡਈ ਹਾਂ ਵੀ ਫੋਨ ਹੀ ਨਹੀਂ ਲੱਗਣ ਡਿਆ।
ਉਹ ਫੋਨ ਭੂਆ ਜੀ ਤੁਹਾਨੂੰ ਪਤਾ ਨੈਟਵਰਕ ਦੀ ਪ੍ਰੋਬਲਮ ਆ, ਕਿਤੇ ਤੇ ਚੰਗੀ ਤਰ੍ਹਾਂ ਆ ਜਾਂਦਾ ਵਾ ਤੇ ਕਿਤੇ ਤੁਹਾਨੂੰ ਪਤਾ ਬਿਲਕੁਲ ਹੀ ਨਹੀਂ ਗੱਲ ਹੁੰਦੀ।
ਆਹੋ, ਇਹ ਤਾਂ ਗੱਲ ਹੈਗੀ ਏ। ਤੇ ਮੈਂ ਸਗੋਂ ਭੌਂ ਕੇ ਮੁੜਨਾ ਵੀ ਸੀ ਘਰ ਨੂੰ, ਤੇ ਮੈਂ ਲਵ ਤੇਰੇ ਵੱਲ ਕੰਮ ਆਈ ਆ।
ਪਹਿਲੀ ਗੱਲ ਤੇ ਭੂਆ ਜੀ, ਹੁਣ ਆਏ ਜੇ ਤੇ ਕੋਈ 2-4 ਦਿਨ ਰਹੋ, ਇੰਨੀ ਕਾਹਲੀ ਕਾਹਦੀ ਆ ਵੀ ਸ਼ਾਮਾਂ ਨੂੰ ਜਾਣਾ? ਹੁਣ ਘਰ ਤੇ ਭਾਬੀ ਹੁਣਾਂ ਸੰਭਾਲ ਹੀ ਲੈਣਾ ਵਾ।
ਨਹੀਂ ਪੁੱਤ, 2-4 ਦਿਨ ਵਾਲੀ ਗੱਲ ਤੂੰ ਰਹਿਣ ਦੇ, ਤੇ ਮੈਂ ਏਦਾਂ ਵੀ ਕੰਮ ਆਈ ਆ, ਤੈਨੂੰ ਪਤਾ ਹੀ ਆ।
ਦੱਸੋ, ਕਰੋ ਹੁਕਮ।
ਹੁਕਮ ਕੀ ਕਰਨਾ ਵੀ ਪੈਲੀ ਲਈ 2 ਕੁ ਕਨਾਲਾਂ।
ਵਧੀਆ ਹੋ ਗਿਆ ਭੂਆ ਜੀ, ਬਹੁਤ ਵਧੀਆ ਵਾ, ਜਾਇਦਾਦ ਬਣਾਉਣਾ ਚੰਗੀ ਗੱਲ ਹੁੰਦੀ ਹੈ।
ਆਹੋ, ਤੁਹਾਨੂੰ ਪਤਾ ਹੀ ਹੈ, ਚਲੋ ਮਿਲਦੀ ਹੈ ਤੇ ਚੰਗਾ ਹੈ, ਚਲੋ ਲੈ ਲਈਏ।
ਹਾਂਜੀ।
ਤੇ ਇਹ ਆ ਵੀ ਪੈਸੇ ਤੇ ਇਕੱਠੇ ਕੁੱਠੇ ਕੀਤੇ ਨੇ ਉਂਝ।
ਹਾਂਜੀ।
ਤੇ ਮੈਂ ਆਖਣ ਡਈ ਨਿਆਣਾ ਜਿਹਾ ਮੁੰਡਾ ਤੇ ਉਹਦੇ ਸਿਰ ਕੀ ਬੋਝ ਪਾਉਣਾ ਮੈਂ, ਤੇ ਮੈਂ ਤੇਰੇ ਵੱਲ ਆਈ ਆ ਤੇ ਨਾ ਨਾ ਕਰੀਂ ਮੈਨੂੰ। ਬਹੁਤਾ ਨਹੀਂ ਤੇ ਕੋਈ ਲੱਖ ਕੁ ਰੁਪਈਆ ਮੈਨੂੰ ਦੇ ਦੇਈਂ।
ਲੱਖ ਰੁਪਈਆ?
ਭੂਆ, ਚਾਹੀਦਾ ਕਦੋਂ ਕੁ ਤੁਹਾਨੂੰ, ਇਹ ਦੱਸੋ, ਆਹ ਰਕਮ ਵੱਡੀ ਹੈ।
ਚਾਹੀਦਾ ਤੇ ਲਵ ਜੇ ਕੋਲ ਹੈਗੇ ਨੇ ਤੇ ਮੈਨੂੰ ਹੁਣੇ ਹੀ ਦੇ ਦੇ, ਤੈਨੂੰ ਪਤਾ ਲੋੜ ਹੀ ਹੈ ਫਿਰ।
ਭੂਆ, ਤੁਸੀਂ ਤੇ ਸਭ ਜਾਣੀ ਜਾਣ ਜੇ, ਕੋਲ ਸਾਡੇ ਘਰ ਚ ਇੰਨੇ ਇਕੱਠੇ ਪੈਸੇ ਕਿੱਥੋਂ ਆ ਜਾਣੇ ਆ?
ਤੇ ਆਖਣ ਡਈਆਂ ਹਨ ਵੀ ਬੈਂਕ 'ਚ ਗਿਆ ਵਾ ਤੇ ਬੈਂਕ 'ਚ ਤੋਂ ਕਢਾ ਲਿਆਉਣੇ ਸਨ।
ਉਹ ਭੂਆ, ਬੈਂਕ 'ਚ ਕਿੱਥੇ ਪਿਆ ਹੋਣਾ? ਇਹਨਾਂ ਨੂੰ ਕੀ ਪਤਾ, ਸਾਰੀਆਂ ਗੱਲਾਂ ਦੱਸੀਆਂ ਥੋੜਾ ਜਾਂਦੀਆਂ ਨੇ। ਉਹ ਤੇ ਕਿੰਨੇ ਚਿਰ ਦਾ ਨਾ ਕੋਈ ਕਢਾਇਆ ਨਾ ਜਮ੍ਹਾਂ ਕਰਾਇਆ ਸੀ, ਤੇ ਬੈਂਕ ਵਾਲੇ ਕਹਿਣ ਡਏ ਮੁੜ ਕੇ ਖਾਤਾ ਬੰਦ ਕਰ ਦੇਣਾ ਵਾ, ਇੱਕ ਵਾਰੀ ਨਾ ਐਂਟਰੀ ਉਂਟਰੀ ਪਾਓ, ਚੱਲਦਾ ਰਹੂਗਾ, ਤੇ ਤਦ ਗਿਆ ਹਾਂ ਮੈਂ।
ਠੀਕ ਹੈ, ਕਿਤੇ ਐਵੇਂ ਨਾ ਨਾ ਕਰ ਛੱਡੀਂ ਉਹਦੇ ਤੋਂ ਡਰਦਿਆਂ ਹੀ।
ਭੂਆ ਦੱਸ ਤੂੰ, ਏਦਾਂ ਦੀ ਗੱਲ ਤੈਨੂੰ ਅੱਜ ਤੱਕ ਹੋਈ ਆ? ਮੇਰੀ ਜੇਬ 'ਚ ਜੇ 100 ਰੁਪਿਆ ਵੀ ਹੋਊਗਾ ਤੇ ਉਹ ਵੀ ਤੇਰੇ ਅੱਗੇ ਹੋਊਗਾ। ਤੇ ਏਦਾਂ ਦੀ ਗੱਲ ਨਹੀਂ, ਟੈਨਸ਼ਨ ਨਹੀਂ ਕਦੇ ਵੀ ਤੂੰ ਲੈਣੀ ਹੈਗੀ ਵੀ ਤੇਰੇ ਕੋਲ ਕੋਈ ਘਰ ਦਾ ਪਰਦਾ ਰੱਖੀਏ।
ਆਹੋ ਲਵ, ਉਹ ਤੇ ਮੈਨੂੰ ਤੇਰੇ ਤੇ ਮਾਣ, ਮੈਂ ਤਾਂ ਹੀ ਤੇਰੇ ਨਾਲ ਗੱਲ ਕੀਤੀ, ਇਹਨਾਂ ਨਾਲ ਮੈਂ ਕੀਤੀ ਵੀ ਨਹੀਂ ਉਦੋਂ ਦੀ।
ਹੁਣ ਭੂਆ ਤੁਹਾਨੂੰ ਤਾਂ ਪਤਾ ਹੀ ਆ ਵੀ ਘਰਾਂ ਦੇ ਵਿੱਚ ਖਰਚੇ ਕਿੰਨੇ ਆ, ਗੁੜੀਆ ਵੀ ਸਕੂਲ ਜਾਂਦੀ ਆ।
ਆਹੋ, ਉਹ ਤਾਂ ਪਤਾ ਹੀ ਆ ਮੈਨੂੰ।
ਮੋਟੇ, ਕੋਈ ਵਿਆਹ ਆ ਗਿਆ, ਕੋਈ ਮਰਗ ਆ ਗਈ, ਸਾਰਾ ਕੁਝ ਚੱਲਦੇ ਆ ਤੇ ਹੋਰ ਹੀ ਜ਼ਿੰਮੇਵਾਰੀਆਂ ਖਤਮ ਨਹੀਂ ਹੁੰਦੀਆਂ ਹੈਗੀਆਂ ਤੇ ਘਰਾਂ 'ਚ ਤਾਂ ਮਸਾਂ ਤੇਲ ਲੂਣ ਪਾਣੀ ਚੱਲਦਾ ਵਾ।
ਤੂੰ ਨਾ ਮੈਨੂੰ ਲਵ ਕਹਾਵਤਾਂ ਜਿਹੀਆਂ ਨਾ ਪਾ, ਮੈਨੂੰ ਇੰਨਾ ਦੱਸ ਵੀ ਪੈਸੇ ਦੇਵੇਂਗਾ ਕਦੋਂ?
ਭੂਆ ਜੀ, ਮੈਂ ਪੂਰਾ ਹੀਲਾ ਵਸੀਲਾ ਕਰਾਂਗਾ ਵੀ ਜਿੰਨੀ ਜਲਦੀ ਹੋ ਸਕੇ ਤੁਹਾਨੂੰ ਮੈਂ ਫੋਨ ਕਰ ਦਾਂਗਾ।
ਇਹ ਆ ਵੀ ਘਰਾਂ ਦੇ ਖਰਚੇ ਤੇ ਏਦਾਂ ਹੀ ਘਾਟੇ ਵਾਧੇ ਚੱਲਦੇ ਹੀ ਰਹਿੰਦੇ ਨੇ।
ਪਰ ਭੂਆ ਜੀ, ਇੱਕ ਗੱਲ, ਜੇ ਕਿਤੇ ਥੋੜੇ ਬਹੁਤੇ ਘੱਟ ਰਹਿ ਜਾਣਗੇ ਤੇ ਫਿਰ ਗੁੱਸਾ ਨਾ ਮੰਨਿਓ ਇਹ ਗੱਲ ਦਾ।
ਮੇਰੀ ਗੱਲ ਸੁਣ, ਤੇ ਆੜ੍ਹਤੀ ਕੋਲੋਂ ਫੜ ਲਈਂ ਹਾਂ, ਆੜ੍ਹਤੀ ਤੇ ਆਵਾਜ਼ਾਂ ਮਾਰਦੇ ਨੇ।
ਭੂਆ ਜੀ, ਆੜ੍ਹਤੀ ਵੀ ਤੁਹਾਨੂੰ ਪਤਾ ਵਾ ਵੀ ਜੇ ਅੱਗੇ ਨਾ ਫੜੇ ਹੋਣ ਤੇ ਤਦ ਆ, ਤੇ ਸਾਡੇ ਤੇ ਅਜੇ 2-4 ਸਾਲਾਂ ਦੇ ਪਿਛਲੇ ਵੀ ਅੜੇ ਆ। ਉਹ ਸਗੋਂ ਮਗਰ ਚੜ੍ਹਨ ਡਿਆ ਯਾਰ, ਕਈ ਆਂਦਾ ਕਟਾਓ, ਪਰ ਐਰਕਾਂ ਫੇਰ ਪੂਰੇ ਨਹੀਂ ਉਹਦਾ ਹਿਸਾਬ ਕਿਤਾਬ ਕਲੀਅਰ ਹੋਇਆ।
ਹਾਂ ਗੱਲ ਲਵ ਤੂੰ ਛੱਡ, ਆਹਾਂ ਵੀ 2-3 ਲੱਖ ਉਹਨਾਂ ਕੋਲੋਂ ਚੁੱਕਿਆ ਹੀ ਏ, ਤੇ ਜਿੰਨੇ ਵੀ ਲੈਣੇ ਹੋਣ ਅਗਲੇ ਨਾ ਨਹੀਂ ਕਰਦੇ ਹੈਗੇ।
ਭੂਆ ਜੀ, ਤੁਹਾਡੀ ਗੱਲ ਹੋਰ ਆ, ਤੁਸੀਂ ਅੱਗੇ ਨਹੀਂ ਨਾ ਫੜੇ ਹੋਣੇ ਕਦੀ, ਤੇ ਸਾਡਾ ਤੇ ਤੁਹਾਨੂੰ ਪਤਾ ਵਾ ਵੀ ਕਦੀ ਫੜ ਲਏ, ਕਦੀ ਦੇ ਤੇ, ਨਵੀਂ ਪੁਰਾਣੀ ਕਿਸ਼ਤ ਵਾਲੇ ਹਾਲ ਰਹਿੰਦਾ ਬੈਂਕ ਵਾਲਾ ਹੀ।
ਤੇ ਫਿਰ ਕੀ ਹੈ ਵੀ ਇਹ ਜਵਾਬ ਹੈ ਹੁਣ ਤੇਰੇ ਕੋਲ?
ਨਹੀਂ ਨਹੀਂ ਭੂਆ, ਜਵਾਬ ਨਹੀਂ ਹੈ ਬਿਲਕੁਲ। ਇਦਾਂ ਦੀ ਗੱਲ ਨਾ ਤੁਸੀਂ ਲਿਆਓ। ਮੈਂ ਕੋਸ਼ਿਸ਼ ਕਰਾਂਗਾ ਵੀ ਪੂਰਾ ਲੱਖ ਰੁਪਏ ਕਰਾਂ, ਪਰ ਮੈਂ ਤੁਹਾਨੂੰ ਦੱਸਣ ਡਿਆ ਵੀ ਜੇ ਕਿਤੇ ਮੰਨ ਲਓ ਵਾਹ ਪੇਸ਼ ਨਾ ਗਈ, ਕੋਈ 10-20 ਹਜ਼ਾਰ ਘੱਟ ਵੀ ਰਹਿ ਗਿਆ ਤੇ ਗੁੱਸਾ ਨਾ ਕਰਿਓ ਹੈਗਾ।
ਚੱਲ ਕੋਈ ਨਹੀਂ, ਉਹ ਤੇ ਬਾਅਦ ਦੀ ਗੱਲ ਨਾ, ਤੂੰ ਹੁਣ ਇੰਨਾ ਕੁ ਮੰਨ ਕੇ ਚੱਲ ਕੇ ਲੱਖ ਦੇ ਲਾਗੇ ਚਾਗੇ ਮੈਨੂੰ ਕਰ ਦਈਂ।
ਚਲੋ ਭੂਆ ਜੀ, ਕੋਈ ਗੱਲ ਨਹੀਂ, ਫਿਰ ਮੈਂ ਆੜ੍ਹਤੀਏ ਨੂੰ ਨਾ ਹੁਣੇ ਫੋਨ ਲਾਉਣਾ ਵਾ, ਕਿਉਂਕਿ ਤੁਹਾਨੂੰ ਪਤਾ ਹੁਣ ਕਰਾਂਗਾ ਤੇ ਤਦ ਕਿਤੇ ਜਾ ਕੇ ਦਿਹਾੜੀ ਡੰਗ ਚ ਇੰਤਜ਼ਾਮ ਹੋਣਾ ਵਾ।
ਚੱਲ ਲਾ ਦੇ ਨੇ, ਜਿੰਨੇ ਦੇਗਾ ਓਨੇ ਹੀ ਸਹੀ।
ਹੱਦ ਹੋ ਗਈ ਓਦਾਂ ਮੰਮੀ ਵਾਲੀ ਵੀ, ਪਤਾ ਨਹੀਂ ਕਿੱਥੇ ਚਲ ਗਏ ਆ। 2-3 ਘੰਟੇ ਹੋ ਗਏ ਆ ਤੇ ਹਾਲੇ ਤੱਕ ਘਰ ਹੀ ਨਹੀਂ ਵਾਪਸ ਆਏ। ਤੇ ਪਿੰਦਰ ਵੀ ਪਤਾ ਨਹੀਂ ਕਿੱਧਰ ਨੂੰ ਚਲ ਗਏ, ਇਹਨਾਂ ਨੂੰ ਕੋਈ ਫਿਕਰ ਹੀ ਨਹੀਂ ਹੈਗੀ।
ਕੀ ਕੱਲੀ ਗੱਲਾਂ ਕਰੀ ਜਾਣ ਡਈ ਏ?
ਸ਼ੁਕਰ ਹੈ ਕਿਤੇ ਤੁਸੀਂ ਵੀ ਵਾਪਸ ਮੁੜੇ ਹੋ ਘਰ। ਤੁਹਾਨੂੰ ਮੰਮੀ ਦੀ ਕੋਈ ਫਿਕਰ ਹੈ ਵਾ ਕਿ ਨਹੀਂ ਹੈ? ਕਿੰਨਾ ਟਾਈਮ ਹੋ ਗਿਆ ਪਿੰਦਰ, ਹਾਲੇ ਤੱਕ ਉਹ ਘਰ ਹੀ ਨਹੀਂ ਆਏ ਹੈਗੇ। ਜਾਓ, ਜਾ ਕੇ ਕਿਸੇ ਘਰ ਪਤਾ ਕਰਕੇ ਆਓ, ਐਵੇਂ ਤੁਰੇ ਫਿਰਦੇ ਹੋ ਓਦਾਂ ਹੀ।
ਨਵਦੀਪ, ਤੈਨੂੰ ਮੈਂ ਉਦਾਂ ਤੁਰਿਆ ਫਿਰਨ ਡਿਆ ਲੱਗਣ ਡਿਆ? ਉਹ ਮੈਂ ਸਾਰੇ ਘਰੋਂ ਪਤਾ ਕਰ ਆਇਆ ਵਾਂ, ਚਾਚੇ ਤਾਇਆਂ ਘਰ ਗਿਆ ਵਾਂ, ਜਿੰਨਾਂ ਵੱਲ ਨਹੀਂ ਜਾਣਾ ਉਧਰੋਂ ਹੀ ਹੋ ਆਇਆ ਆਂ। ਮੈਂ ਸਗੋਂ ਪਰਲੇ ਮਹੱਲੇ ਵੀ ਗਿਆ ਵਾਂ ਵੀ ਮੰਮੀ ਤੇ ਨਹੀਂ ਆਈ ਇੱਧਰ, ਮੈਂ ਕਿਹਾ ਪ੍ਰਾਹੁਣੇ ਆਏ ਨੇ ਘਰ, ਪਰ ਮੰਮੀ ਦਾ ਪਤਾ ਨਹੀਂ ਲੱਗਾ ਵੀ ਕਿੱਥੇ ਗਏ ਨੇ। ਜੇ ਗੁਰਦੁਆਰੇ ਗਏ ਹੁੰਦੇ ਤੇ ਤਾਂ ਵੀ ਹੁਣ ਆ ਜਾਣਾ ਚਾਹੀਦਾ ਸੀ। ਬੜਾ
ਹੁਣ ਕੁਛ ਦੱਸ ਕੇ ਵੀ ਨਹੀਂ ਨਾ ਗਏ ਹੈਗੇ।
ਬੰਦਾ ਫੋਨ ਹੀ ਲੈ ਜਾਂਦਾ ਨਾਲ। ਚਲੋ ਜੇ ਲਾਉਣ ਦੀ ਨਹੀਂ ਜਾਚ ਤੇ ਚੁੱਕਣ ਦੀ ਤੇ ਜਾਚ ਹੀ ਹੈ ਨਾ।
ਖੜਿਆ ਤਾਂ ਨਹੀਂ ਹੋਣਾ ਕਿ ਮਗਰ ਫੋਨ ਕਰਕੇ ਪੁੱਛ ਲੈਣਗੇ ਤੇ ਇਹਨਾਂ ਨੂੰ ਪਤਾ ਲੱਗ ਜੂਗਾ ਕਿ ਮੈਂ ਕਿੱਥੇ ਚੱਲੀ ਆ। ਪਰ ਪਿੰਦਰ, ਆਹ ਗੱਲ ਗਲਤ ਆ ਮੰਮੀ ਦੀ।
ਤੇ ਹੋਰ।
ਮਾੜਾ ਮੋਟਾ ਸਾਨੂੰ ਦੱਸ ਕੇ ਤੇ ਜਾਂਦੇ।
ਅਸੀਂ ਟੈਨਸ਼ਨ ਚ ਪਏ ਆਂ ਘਰ। ਚਲੋ ਹੋਇਆ ਕੋਈ ਘੰਟਾ, 10 ਮਿੰਟ, ਅੱਧਾ ਘੰਟਾ, ਇੰਨਾ ਚਿਰ ਥੋੜੀ ਨਾ।
ਜ਼ਮਾਨਾ ਵੀ ਕਿੱਦਾਂ ਦਾ ਵਾ।
ਤੇ ਹੋਰ ਮੈਨੂੰ ਤਾਂ ਟੈਨਸ਼ਨ ਹੋਣ ਡਈ ਏ ਤੇ ਕਿੱਥੇ ਜਾਏ ਬੰਦਾ ਹੁਣ?
ਕਿਸੇ ਨੂੰ ਫੋਨ ਕਰਕੇ ਪੁੱਛੀਏ ਰਿਸ਼ਤੇਦਾਰ ਨੂੰ?
ਪੁੱਛਣਾ ਕਿਹਨੂੰ ਈ? ਬੁਰਿਆਂ ਲੱਗੀਦਾ ਇਦਾਂ, ਨਾਲੇ ਆਪ ਪਰੇਸ਼ਾਨ, ਅਗਲੇ ਨੂੰ ਵੀ ਕਰਾਂਗੇ। ਉਹਨਾਂ ਕਹਿਣਾ ਕੀ ਪਤਾ ਕੀ ਗੱਲ ਹੋਈ ਏ।
ਪੇਕੇ ਤੇ ਆਪਣੇ
ਕਿਸੇ ਨੇ ਮੰਮੀ ਨੂੰ ਥੋੜਾ ਕਹਿਣਾ, ਆਖਣਾ ਨੂੰਹ ਲੜੀ ਹੋਣੀ ਏ ਨਾਲ।
ਆਹੋ, ਮੈਂ ਕਿੱਥੇ ਲੜਨਾ, ਉਹੀ ਨਹੀਂ ਮੈਨੂੰ ਜੀਣ ਦਿੰਦੇ ਤੇ।
ਪਤਾ ਸਾਰਿਆਂ ਨੂੰ ਹੈ ਮੰਮੀ ਦਾ, ਪਰ ਤੇਰਾ ਨਹੀਂ ਨਾ ਪਤਾ।
ਪੇਕੇ ਤੇ ਆਪਣੇ ਗਏ ਨਹੀਂ ਹੋਣੇ ਹਾਲੇ, ਕੱਲ ਪਰਸੋਂ ਤੇ ਉਹ ਹੋ ਕੇ ਗਏ ਆ।
ਫਿਰ ਕਿੱਥੇ ਜਾ ਸਕਦੇ ਨੇ? ਸਮਝ ਨਹੀਂ ਲੱਗਣ ਡਈ। ਭੂਆ ਨਾਲ ਉਦਾਂ ਨਹੀਂ ਇਹਦੀ ਬਣ ਹੁੰਦੀ।
ਹਾਏ ਹਾਏ, ਭੂਆ ਨਾਲ ਨਹੀਂ ਬਣਦੀ ਮੰਮੀ ਦੀ?
ਕਿੱਥੇ ਤੱਜੇ ਭੂਆ ਘੱਟ ਆਉਂਦੀ ਏ ਤੇ।
ਹਾਏ ਹਾਏ, ਬਣਦੀ ਕਿਹਦੇ ਨਾਲ ਆ? ਹੱਦ ਹੋਈ ਆ। ਲੈ ਪਿੰਦਰ, ਤੁਹਾਨੂੰ ਥੋੜਾ ਬਹੁਤਾ ਕੰਟਰੋਲ ਰੱਖਣਾ ਚਾਹੀਦਾ ਮੰਮੀ ਤੇ।
ਨਵਦੀਪ,
ਮਾੜਾ ਮੋਟਾ ਸਮਝਾਇਆ ਕਰੋ ਹਾਂ।
ਤੇਰੇ ਸਾਹਮਣੇ ਥੋੜਾ ਆਹਨੇ ਆਂ, ਨਹੀਂ ਮੰਨਦੇ, ਹੁਣ ਦੱਸ ਕੀ ਕਰੀਏ?
ਵੈਸੇ ਨਾ ਤੁਸੀਂ ਸ਼ੁਰੂ ਤੋਂ ਸਾਰੇ ਜਣੇ ਰਲ ਮਿਲ ਕੇ ਨਾ ਭੂਏ ਚੜ੍ਹਾ ਲਿਆ ਮੰਮੀ ਨੂੰ। ਹਰ ਗੱਲ ਮੰਨੀ ਗਏ, ਮੰਨੀ ਗਏ। ਸ਼ੁਰੂ ਤੋਂ ਥੋੜਾ ਬਹੁਤਾ ਕਹਿੰਦੇ ਵੀ ਨਹੀਂ, ਆਹ ਕੰਮ ਏਦਾਂ ਨਹੀਂ, ਏਦਾਂ ਕਰਨਾ ਵਾ, ਤੇ ਉਹਨਾਂ ਨੂੰ ਪਤਾ ਹੁੰਦਾ ਮੈਂ ਵੀ ਕਿਸੇ ਦੀ ਮੰਨਣੀ ਆ। ਸਾਰੇ ਉਹਨਾਂ ਦੀ ਮੰਨੀ ਜਾਂਦੇ ਨੇ।
ਜਿਹੜੇ ਵੱਡੇ ਸੀ ਉਹਨਾਂ ਨੇ ਸਮਝਾਉਣਾ ਸੀ, ਅਸੀਂ ਸਮਝਾਉਣਾ ਸੀ ਹੁਣ?
ਆਹੋ, ਗੱਲ ਵੀ ਤੁਹਾਡੀ ਸਹੀ ਹੈ।
ਅਸੀਂ ਤੇ ਸਗੋਂ ਬਥੇਰਾ ਆਹਨੇ ਆਂ ਹੁਣ ਵੀ।
ਜਿੰਨਾ ਕੁ ਹੁੰਦਾ ਆਪਣੇ ਵੱਲੋਂ।
ਕਹਿੰਦੇ ਚੰਗੇ ਵੀ ਨਹੀਂ ਲੱਗੀਦਾ ਨਾ, ਆਪਣੇ ਤੋਂ ਕਿੰਨੇ ਵੱਡੇ ਆ। ਪਰ ਉਹਨਾਂ ਨੂੰ ਆਪਣੇ ਆਪ ਚਾਹੀਦਾ ਨਾ ਸਮਝਣਾ।
ਘੜੀ ਕੁ ਵੇਹਨਾ ਹੋਰ 10 ਮਿੰਟ, ਨਹੀਂ ਤੇ ਫਿਰ ਜਾਨਾ ਸ਼ਹਿਰ ਨੂੰ, ਉੱਥੇ ਜਾ ਕੇ ਵੇਖ ਵੂਖ ਕੇ ਆਉਣਾ ਵਾਂ।
ਆਹੋ, ਕੋਈ ਨਹੀਂ, ਜਾਇਓ ਫਿਰ।
ਕਵਲ, ਕੰਮ ਬਾਅਦ ਚ ਕਰਨੀ ਆ, ਪਹਿਲਾਂ ਨਾ ਤੇਰੀ ਭੂਆ ਨੂੰ ਲੱਖ ਰੁਪਈਆ ਦੇ ਕੇ ਨਾ ਤੇ ਤੋਰਨੀ ਆ। ਹੁਣ ਲਵ ਗਏ ਆ ਬਾਹਰ, ਮੈਂ ਗੱਲ ਕਰਕੇ ਆਉਣੀ ਆ।
ਓ ਭਾਬੀ, ਤੁਸੀਂ ਰਹਿਣ ਦਿਓ, ਇੰਨੇ ਗਰਮ ਨਾ ਹੋਵੋ। ਉਹ ਤੇ ਅੱਗੇ ਕਹਿੰਦੀ ਆ ਤੁਸੀਂ ਚਲਾਕ ਬੜੇ ਹੋ। ਅੱਜ ਭੂਆ ਨਾਲ ਮੈਂ ਗੱਲ ਕਰਨੀ ਆ, ਇਹਨੂੰ ਤਾਂ ਮੈਂ ਲੱਖ ਰੁਪਈਆ ਅੱਜ ਦਿੰਨੀ ਆ। ਵੇਹਨੀ ਆ ਨਾ ਘਰੋਂ ਕਿੱਦਾਂ ਖੜਦੀ ਅੱਜ।
ਜੇ ਕਵਲ ਤੇਰਾ ਵੀਰ ਨੇ ਦੇ ਤੇ ਨਾ ਪੈਸੇ ਤੇ ਮੈਂ ਘਰੋਂ ਚਲ ਜਾਣਾ ਜੀ।
ਤੁਸੀਂ ਫਿਕਰ ਨਾ ਕਰੋ। ਭੂਆ, ਤੁਸੀਂ ਜਦੋਂ ਹੀ ਇੱਥੇ ਆਉਂਦੇ ਹੋ, ਬਸ ਪਵਾੜਾ ਹੀ ਪਾਉਣ ਆਉਂਦੇ ਹੋ, ਹੋਰ ਕੋਈ ਕੰਮ ਹੈ ਨਹੀਂ ਆ? ਰੋਟੀ ਬਣੀ ਆ ਤੇ ਖਾ ਕੇ ਨਾ ਨਿਕਲੋ ਇੱਥੋਂ, ਕੋਈ ਆਨਾ ਨਹੀਂ ਜੇ ਮਿਲਣਾ ਤੁਹਾਨੂੰ ਅੱਜ।
ਨੀ ਮੇਰੀ ਸੁਣ ਗੱਲ, ਚਬੜ ਚਬੜ ਨਾ ਕਰ, ਮਾਰ ਕੇ ਚਪੇੜ ਤੇ ਥੱਲੇ ਸੁੱਟ ਦੂੰਗੀ। ਹੈ ਕੀ ਏ ਤੂੰ ਇੰਨੀਆਂ ਗੱਲਾਂ ਕਰੀ ਜਾਨੀ, ਤੇਰੇ ਉਹਨੇ ਤੇ ਨਹੀਂ ਕੰਨ ਭਰੇ?
ਅੱਜ ਭੂਆ ਭਤੀ ਨਾ ਵੇਖ ਹੀ ਲੈਨੇ, ਅੱਜ ਹੱਥ ਲਾ ਕੇ ਦੱਸੋ ਮੈਨੂੰ।
ਤੇ ਲੱਗ ਜਾਏਗਾ ਹੱਥ, ਮੈਨੂੰ ਕੀ, ਮੈਂ ਵੀ ਇਸ ਘਰ ਦੀ ਮਾਲਕ ਆਂ।
ਤੁਸੀਂ ਘਰੋਂ ਲੁੱਟੇ ਹੋ, ਤੁਹਾਡੇ ਘਰ ਸਭ ਕੁਝ ਹੈਗਾ ਵਾ, ਸਾਡੇ ਘਰ ਕੀ ਆ ਤੁਹਾਨੂੰ ਸਾਰਾ ਹੀ ਪਤਾ ਵਾ, ਤਾਂ ਵੀ ਤੁਸੀਂ ਦੂਜੇ ਕੁ ਦਿਨ ਮੂੰਹ ਚੁੱਕ ਕੇ ਆ ਜਾਂਦੇ, ਸਾਨੂੰ ਆਹ ਦੇ ਦਿਓ ਤੇ ਮੈਨੂੰ ਉਹ ਦੇ ਦਿਓ।
ਕਵਲ, ਮੈਂ ਵੀ ਇਸ ਘਰ ਦੀ ਮਾਲਕ ਆਂ, ਤੂੰ ਵੀ ਕੱਲ ਨੂੰ ਵਿਆਹੀ ਜਾਣਾ ਵਾ, ਵੇਖਾਂਗੀ ਨਾ ਤੇਰੇ ਵੱਲ।
ਤੇ ਮੈਂ ਤੁਹਾਡੇ ਵਰਗੀ ਨਹੀਂ ਨਾ ਨਿਕਲਣਾ ਵੀ ਆਪਣੇ ਭਰਾ ਕੋਲੋਂ ਮੈਂ ਲੈਣ ਆਵਾਂਗੀ। ਮੈਂ ਇੰਨਾ ਹੀ ਬੜਾ, ਮੈਨੂੰ ਰੋਟੀ ਪਾਣੀ ਮਿਲਦਾ ਜਾਏ।
ਇਹੋ ਜਿਹੀਆਂ ਗੱਲਾਂ ਛੱਡ ਛੱਡ, ਮਾਣ ਹੁੰਦਾ ਭਰਾਵਾਂ ਤੇ ਭੈਣਾਂ ਨੂੰ।
ਚੰਗਾ, ਜੇ ਤੁਹਾਨੂੰ ਇੰਨਾ ਹੀ ਮਾਣ ਆ ਨਾ ਤੇ ਘਰ ਸੰਭਾਲ ਕੇ ਚੱਲੋ ਹਾਂ, ਤੁਹਾਨੂੰ ਵੀ ਪਤਾ ਵਾ ਮੇਰੇ ਭਰਾ ਕਿੱਦਾਂ ਦਾ ਵਾ।
ਕਿੱਦਾਂ ਦਾ ਵਾ? ਅੱਜ ਦਿਨ ਹੋਰ, ਕੱਲ ਦਿਨ ਹੋਰ, ਪਰਸੋਂ ਦਿਨ ਹੋਰ, ਸਦਾ ਦਿਨ ਉਹ ਨਹੀਂ ਰਹਿੰਦੇ ਹੁੰਦੇ।
ਠੀਕ ਆ। ਹਾਂ। ਤੁਸੀਂ ਕਿਹੜਾ ਸੁਧਰਨਾ, ਤੁਹਾਡੇ ਤੇ ਉਹੀ ਕੰਮ ਰਹਿਣੇ ਨੇ।
ਅਸਾਂ ਵੀ ਸੁਧਰ ਜਾਣਾ, ਕੱਲ ਨੂੰ ਤੈਨੂੰ ਵੀ ਲੋੜ ਪੈਣੀ ਇਸ ਘਰ ਦੀ। ਮੇਰੇ ਨਾਲ ਗੱਲਾਂ ਨਾ ਕਰ ਬਹੁਤੀਆਂ, ਜਾ ਦਫਾ ਹੋ ਜਾ ਕੇ।
ਤੇ ਮੈਂ ਤੁਹਾਡੇ ਵਰਗੇ ਪੈਸੇ ਤੇ ਨਹੀਂ ਨਾ ਮੰਗਣ ਆਉਣੇ, ਮੈਨੂੰ 2 ਲੱਖ ਦੇ ਦਿਓ ਤੇ ਮੈਨੂੰ 3 ਲੱਖ ਦੇ ਦਿਓ।
ਅੱਛਾ, ਅਜੇ ਤੂੰ ਕੁਆਰੀ ਹੈ ਨਾ, ਤਾਂ ਇਹੋ ਜਿਹੀਆਂ ਗੱਲਾਂ ਕਰਨੀ ਹੈ। ਜਦੋਂ ਲੋੜ ਪਏਗੀ, ਜਦੋਂ ਅਗਲੇ ਤੈਨੂੰ ਘਲਾਉਣਗੇ ਨਾ, ਫੇਰ ਵੇਖਾਂਗੀ ਨਾ ਭਲਾ ਮਾਣ ਹੁੰਦਾ ਪਿੱਛੇ ਤੇ ਆਏਂਗੀ ਕਿ ਨਾ ਆਏਂਗੀ।
ਰੋਟੀ ਲਿਆਵਾਂ, ਖਾਣੀ ਜੇ?
ਨਹੀਂ, ਮੈਂ ਰੋਟੀ ਖਾ ਲਈ, ਤੂੰ ਖਵਾਲ ਦਿੱਤੀ ਮੈਨੂੰ।
ਠੀਕ ਹੈ, ਫੇਰ ਚਲੋ ਇੱਥੋਂ। ਪੈਸਾ ਨਹੀਂ ਜੇ ਅੱਜ ਦੇ ਕੇ, ਵੀਰ ਨੂੰ ਵੀ ਅਸੀਂ ਕਹਿਣਾ ਵਾ, ਵੇਹਨੇ ਆ ਨਾ ਉਹ ਵੀ ਸਾਡੇ ਤੋਂ ਬਗੈਰ ਕਿੱਦਾਂ
ਨਹੀਂ, ਚੱਲ ਚੱਲ, ਨਾ ਦਫਾ ਹੋ ਜਾ ਕੇ। ਹੈ ਕੀ ਹੈ ਤੂੰ? ਇੱਕ ਚਪੇੜ ਦੀ ਮਾਰਨਗੀ, ਗੱਲਾਂ ਮੇਰੇ ਨਾਲ ਕਰੀ ਜਾਂਦੀ
ਵਾਧੂ। ਮਾਰ ਕੇ ਦੱਸੋ ਅੱਜ, ਮਾਰ ਕੇ ਦੱਸੋ।